aamaadmiparty ਦੀ ਸਰਕਾਰ ਨੂੰ 3 ਸਾਲ ਹੋ ਚੁੱਕੇ ਆ ਬਣੀ ਨੂੰ ਤੇ ਜਸ਼ਨ ਮਨਾਏ ਗਿਆ। ਭਗਵੰਤ ਮਾਨ ਵੱਲੋਂ ਵੀ ਮੱਥੇ ਟੇਕੇ ਗਏ ਆ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਿ ਅਸੀਂ 3 ਸਾਲ ਆ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਪੂਰੇ ਹੋ ਚੁੱਕੇ ਆ, ਪੰਜਾਬ 'ਚ ਸਰਕਾਰ ਬਣੀ ਨੂੰ ਬਹੁਤ ਵਧੀਆ ਕਾਰਜ ਕਰ ਰਿਹਾ, ਕਿ 3 ਸਾਲਾਂ ਦੇ ਵਿੱਚ ਅਸੀਂ ਓਨੇ ਕੰਮ ਕਰ ਦਿੱਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ। ਗੱਲ ਕਰ ਰਹੇ ਹਾਂ ਕਿ 3 ਸਾਲਾਂ ਦੇ ਵਿੱਚ ਭਗਵੰਤ ਮਾਨ ਨੇ ਬਹੁਤ ਤਰੱਕੀ ਵਾਲੇ ਕੰਮ ਆ ਜਿਹੜੇ ਉਹ ਨਹੀਂ ਕੀਤੇ। 3 ਸਾਲਾਂ ਤੋਂ ਲਗਾਤਾਰ ਆ ਜਿਹੜਾ ਭਗਵੰਤ ਮਾਨ ਹੈ, ਉਹ ਲੋਕਾਂ ਤੋਂ ਗਾਲਾਂ ਹੀ ਸੁਣ ਰਿਹਾ। ਭਗਵੰਤ ਮਾਨ ਦੀਆਂ ਨਾਕਾਮੀਆਂ ਤੇ ਉਹਨਾਂ ਦੇ ਐਮਐਲਏ ਦੀਆਂ ਨਾਕਾਮੀਆਂ ਕਿ 3 ਸਾਲ ਤੋਂ ਲਗਾਤਾਰ ਚੱਲਦੇ ਆ ਰਹੇ ਨੇ ਤੇ 2 ਸਾਲ ਹੋਰ ਚੱਲਣਗੇ। ਉਸ ਤੋਂ ਬਾਅਦ ਪੰਜਾਬ ਦੇ ਲੋਕ ਆ ਜਿਹੜੇ ਉਹ ਇਹਨਾਂ ਨੂੰ ਅਲਵਿਦਾ ਕਹਿ ਦੇਣਗੇ। ਭਗਵੰਤ ਮਾਨ ਨੇ 3 ਸਾਲਾਂ ਦੇ ਵਿੱਚ ਕੋਈ ਵਧੀਆ ਢੰਗ ਦਾ ਕੰਮ ਆ ਜਿਹੜਾ ਨਹੀਂ ਕੀਤਾ। 600 ਯੂਨਿਟ ਸਿਰਫ ਬਿਜਲੀ ਫ੍ਰੀ ਕੀਤੀ ਆ, ਉਹ ਵੀ ਲੋਕਾਂ ਨੂੰ ਉਸੇ ਵਿੱਚ ਹੀ ਘੁਮਾਇਆ ਪਿਆ। ਦੂਜਾ, ਨੌਕਰੀਆਂ ਜਿਹੜੀਆਂ ਉਹ ਜਾਣਬੁੱਝ ਕੇ ਦਿੱਤੀਆਂ ਜਾ ਰਹੀਆਂ ਕਿ ਪੰਜਾਬ ਦਾ ਬਜਟ ਹੈ ਨਹੀਂ, ਪੰਜਾਬ ਪਹਿਲਾਂ ਹੀ ਕਰਜ਼ੇ ਦੀ ਮਾਰ ਦੇ ਹੇਠਾਂ ਬਹੁਤ ਜ਼ਿਆਦਾ ਜਿਹੜਾ ਦੱਬਿਆ ਹੋਇਆ ਕਿ ਭਗਵੰਤ ਮਾਨ ਨੂੰ ਪਤਾ ਕਿ ਸਾਡਾ 2027 ਦੇ ਵਿੱਚ ਸਿੱਕਾ ਨਹੀਂ ਚੱਲਣਾ, ਸਾਡੀ ਸਰਕਾਰ ਆ ਜਿਹੜੀ ਉਹ ਦੁਬਾਰਾ ਨਹੀਂ ਬਣਨੀ, ਕਿ ਅਸੀਂ ਲੋਕਾਂ ਨੂੰ ਐਂ ਕਹਿਣ ਜੋਗੇ ਹੋ ਜਾਂਗੇ ਕਿ ਅਸੀਂ ਤਾਂ ਜੀ ਬਹੁਤ ਸਾਰੀਆਂ ਹਜ਼ਾਰਾਂ ਦੇ ਵਿੱਚ ਆ ਜਿਹੜੀਆਂ ਅਸੀਂ ਆਪਦੀ ਆਮ ਆਦਮੀ ਪਾਰਟੀ ਦੌਰਾਨ ਜਦੋਂ ਪੰਜਾਬ 'ਚ ਰਹੀ ਹੈ ਕਿ ਅਸੀਂ ਨੌਕਰੀਆਂ ਦਿੰਦੇ ਰਹੇ ਹਾਂ, ਚਾਹੇ ਉਹ ਕਰਜ਼ਾ ਚੁੱਕ ਚੁੱਕ ਪੰਜਾਬ 'ਤੇ ਹੀ ਕਰਜ਼ਾ ਚੁੱਕ ਚੁੱਕ ਆ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ, ਪਰ ਅਸੀਂ ਨੌਕਰੀਆਂ ਦਿੱਤੀਆਂ ਆਪਦਾ ਹੱਕ ਰੱਖਣ ਵਾਸਤੇ। ਤੇ ਜਿਹੜਾ 3 ਸਾਲ ਦੀਆਂ ਨਾਕਾਮੀਆਂ ਕਿ ਦੀਪ ਸਿੱਧੂ ਬਾਈ ਦਾ ਕਤਲ ਹੋਇਆ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਨਜ਼ਰਬੰਦ ਕਰ ਦਿੱਤਾ, ਘਬਰਾਹਟ ਜਿਹੜੀ ਹੋਈ ਵੀ ਸੀ। ਹੁਣ ਭਗਵੰਤ ਮਾਨ ਨੇ ਐਨਕਾਂ ਵੀ ਤਾਂ ਹੀ ਲਾ ਲਈਆਂ, ਆਪਦਾ ਜਿਹੜਾ ਮੰਜ਼ਰ ਹੈ ਉਹ ਦਿਖਣ ਲੱਗ ਗਿਆ ਕਿ ਮੇਰਾ ਆਉਣ ਵਾਲੇ ਦੋ ਆ ਜਿਹੜਾ ਸਾਲ ਡੇਢ ਸਾਲ ਤੱਕ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਕਿ ਮੇਰਾ ਹਸ਼ਰ ਕੀ ਹੋਣ ਵਾਲਾ। ਜਿਹੜੀਆਂ ਜਿਹੜੀਆਂ ਭਗਵੰਤ ਮਾਨ ਨੇ 3 ਸਾਲਾਂ ਤੋਂ ਲਗਾਤਾਰ ਗਲਤੀਆਂ ਕੀਤੀਆਂ, ਉਹਨੂੰ ਹੁਣ ਸੁਧਾਰਨ ਦੀ ਕੋਸ਼ਿਸ਼ ਵੀ ਕਰੂਗਾ। ਕੇਸ ਜਿਹੜੇ ਉਲਝੇ ਪਏ ਆ, ਸਿੱਧੂ ਮੂਸੇਵਾਲਾ ਦਾ ਚਾਹੇ ਲਾ ਲਈਏ, ਦੀਪ ਸਿੱਧੂ ਦਾ ਲਾ ਲਈਏ, ਚਾਹੇ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਪਿਆ, ਉਹਨਾਂ 'ਤੇ ਲਾ ਲਈਏ। ਮਤਲਬ ਹੁਣ ਆਪਦੀਆਂ ਲੋਕਾਂ ਕੰਨੀ ਲੋਕਾਂ ਨੂੰ ਆਪਦੇ ਵੱਲ ਖਿਚਾਅ ਦਾ ਇੱਕ ਕੇਂਦਰ ਬਣੂਗਾ, ਜਾਣ ਜਾਣ ਕੇ ਲੋਕਾਂ ਦੇ ਹੁਣ ਕੰਮ ਕਰੂਗਾ। ਪਰ ਲੋਕ ਸੂਝਵਾਨ ਹੋ ਚੁੱਕੇ ਨੇ, ਲੋਕ ਹੁਣ ਸਮਝ ਚੁੱਕੇ ਨੇ ਕਿ ਭਗਵੰਤ ਮਾਨ ਦੇ ਵਿੱਚ ਕਿੰਨਾ ਕੁ ਕੰਡਾ ਹੈ ਜਾਂ ਉਹਨਾਂ ਦੇ ਐਮਐਲਏ ਦੇ ਵਿੱਚ ਕਿੰਨਾ ਕੁ ਕੰਡਾ ਹੈ।
ਜੇ ਗੱਲ ਕਰ ਲਈਏ ਕਿ ਭਗਵੰਤ ਮਾਨ ਦੇ ਜਿਹੜੇ ਚੇਲੇ ਚਪਟੇ ਨੇ, ਇਹਨਾਂ ਦੇ ਆਪ ਦੇ ਜਿਹੜੇ ਚੇਲੇ ਚਪਟੇ ਨੇ, ਜਿਹੜੇ ਵੱਡੇ ਚਮਚੇ ਨੇ, ਉਹ ਮੀਡੀਆ ਅੱਗੇ ਹੁੱਬ ਕੇ ਕਹਿੰਦੇ ਨੇ ਕਿ ਭਗਵੰਤ ਮਾਨ ਨੇ ਬਲਡੋਜ਼ਰ ਨਾਲ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਘਰ ਆ ਜਿਹੜੇ ਢਹਿ ਢੇਰੀ ਕਰ ਦਿੱਤੇ। ਇੱਥੇ ਭਗਵੰਤ ਮਾਨ ਨੂੰ ਇਹ ਵੀ ਜਵਾਬ ਆ ਕਿ ਜਿਨ੍ਹਾਂ ਦੀ ਸ਼ਹਿ 'ਤੇ ਜਿਹੜਾ ਨਸ਼ਾ ਚਿੱਟਾ ਤੁਹਾਡਾ ਚਿੱਟਾ ਜਿਹੜਾ ਵਿਕ ਰਿਹਾ ਸੀ, ਤੁਹਾਡਾ ਆਪਦਾ ਹੀ ਚਿੱਟਾ ਜਿਹੜਾ ਵਿਕ ਰਿਹਾ ਸੀ, ਤੁਹਾਡੇ ਐਮਐਲਏ ਦੀ ਸ਼ਹਿ 'ਤੇ, ਪੁਲਿਸ ਪ੍ਰਸ਼ਾਸਨ ਦੀ ਸ਼ਹਿ 'ਤੇ ਵਿਕ ਰਿਹਾ ਸੀ। ਕਿੰਨੇ ਪੈਸੇ ਜਾਂਦੇ ਆ ਐਮਐਲਏ ਨੂੰ, ਕਿੰਨੇ ਪੈਸੇ ਜਾਂਦੇ ਆ ਪੁਲਿਸ ਪ੍ਰਸ਼ਾਸਨ ਨੂੰ, ਇਹ ਤੁਹਾਨੂੰ ਚਿੱਟੇ ਵਾਲੇ ਵੀ ਦੱਸਣਗੇ, ਤੁਹਾਨੂੰ ਖੁਦ ਨੂੰ ਵੀ ਪਤਾ। ਅਗਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਫਿਰ ਆਪਦੇ ਜਿਹੜੇ ਐਮਐਲਏ ਨੇ ਤੁਹਾਡੇ, ਉਹਨਾਂ ਦੇ ਘਰਾਂ 'ਤੇ ਵੀ ਰੇਡ ਮਰਵਾਓ, ਉਹਨਾਂ ਦੀ ਇਨਕਮ 'ਤੇ ਰੇਡ ਮਰਵਾਓ, ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਦੇ ਘਰੇ ਵੀ ਰੇਡ ਮਰਵਾਓ। ਜੇ ਲੱਗਦਾ ਉਹਨਾਂ ਦੇ ਵਿੱਚ ਵੀ ਹਾਂ ਬਹੁਤ ਸਾਰੀਆਂ ਗਲਤੀਆਂ ਨੇ, ਤਾਂ ਜਿਹੜੇ ਆਮ ਨਸ਼ਾ ਤਸਕਰ ਨੇ ਜਿਨ੍ਹਾਂ ਦੀ ਸ਼ਹਿ 'ਤੇ ਉਹ ਚਿੱਟਾ ਵੇਚ ਰਹੇ ਸੀ, ਉਹਨਾਂ ਦੇ ਬਲਡੋਜ਼ਰ ਲਾ ਕੇ ਜਿਹੜੇ ਘਰ ਢਹਿ ਢੇਰੀ ਕੀਤੇ ਆ, ਤਾਂ ਫਿਰ ਆਪ ਦੇ ਜਿਹੜੇ ਐਮਐਲਏ ਨੇ, ਪੁਲਿਸ ਪ੍ਰਸ਼ਾਸਨ ਨੇ, ਉਹਨਾਂ ਦੇ ਵੀ ਘਰ ਢਹਿ ਢੇਰੀ ਹੋਣੇ ਚਾਹੀਦੇ ਨੇ। ਪਰ ਇਹਨਾਂ ਦੇ ਜਿਹੜੇ ਚਮਚੇ ਨੇ ਉਹ ਤਾਂ ਖੁਸ਼ ਹੋਏ ਵੇ ਨੇ ਜਾਣ ਜਾਣ ਕੇ ਉਹੀ ਗੱਲਾਂ ਕਿ ਭਗਵੰਤ ਮਾਨ ਬਹੁਤ ਵਧੀਆ ਕੰਮ ਕਰ ਰਿਹਾ, ਜਿਹੜੇ ਲੋਕਾਂ ਦੇ ਘਰ ਢਹਿ ਢੇਰੀ ਕਰਾ ਰਿਹਾ ਕਿ ਜਿਹੜਾ ਨਸ਼ਾ ਵੇਚ ਰਹੇ ਸੀ। ਉਹ ਐ ਇਹਨਾਂ ਨੇ ਉਹਨਾਂ ਨੂੰ ਵੀ ਪਤਾ ਕਿ ਨਸ਼ਾ ਕਿੱਥੋਂ ਆਉਂਦਾ, ਕਿਹਦੀ ਸ਼ਹਿ 'ਤੇ ਵਿਕਦਾ, ਕਿੱਥੇ ਕਿਹੜਾ ਐਮਐਲਏ ਆ। ਰਾਮਪੁਰਾ ਦੀ ਗੱਲ ਕਰ ਲਈਏ, ਰਾਮਪੁਰੇ 'ਚ ਹੁਣ ਹਲਕਾ ਵਿਧਾਇਕ ਬਲਕਾਰ ਸਿੱਧੂ ਹੈ। ਤਾਂ ਹੁਣ ਜਿਹੜਾ ਰਾਮਪੁਰੇ ਦੇ ਵਿੱਚ ਸੱਟਾ ਬਾਜ਼ਾਰ ਚੱਲਦਾ, ਸ਼ਰੇਆਮ ਚੱਲਦਾ, ਨਸ਼ਾ ਸ਼ਰੇਆਮ ਵਿਕੀ ਜਾਂਦਾ, ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀਆਂ, ਚੋਰੀਆਂ ਸ਼ਰੇਆਮ ਹੋ ਰਹੀਆਂ ਅਤੇ ਪੁਲਿਸ ਵੱਲੋਂ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਜਾਂਦੀ। ਕਲੱਬ ਚੱਲੀ ਜਾਂਦੇ ਆ, ਦੇਹ ਵਪਾਰ ਦੇ ਵਪਾਰ ਚੱਲੀ ਜਾਂਦੇ, ਸ਼ਰੇਆਮ ਚੱਲ ਰਿਹਾ। ਪਿੱਛੇ ਜੇ ਹੁਣ ਸੁਨੰਦਾ ਸ਼ਰਮਾ ਦਾ ਕੇਸ ਉਲਝਿਆ ਤਾਂ ਉਹਨੇ ਬੇਨਤੀ ਕੀਤੀ, ਨਾਲ ਦੀ ਨਾਲ ਉਸ 'ਤੇ ਕਾਰਵਾਈ ਹੋ ਗਈ। ਬਲਕਾਰ ਸਿੱਧੂ ਦੀ ਆਡੀਓ ਵਾਇਰਲ ਹੋਈ, ਉਹ ਤਾਂ ਭਗਵੰਤ ਮਾਨ ਕੋਲੇ ਪਹੁੰਚੀ ਨਹੀਂ, ਜਾਂ ਪਹੁੰਚੀ ਆ ਜਾਂ ਜਾਣ ਕੇ ਦੇਖੀ ਹੋਈ ਨਹੀਂ ਕਿ ਸਾਡੇ ਬੰਦੇ ਦੀ ਇਹ ਬੇਇੱਜ਼ਤੀ ਹੁੰਦੀ ਹੈ, ਕਾਹਨੂੰ ਦੇਖਣੀ ਆ। ਤਾਂ ਇਹ ਚੀਜ਼ਾਂ ਭਗਵੰਤ ਮਾਨ ਨੇ ਅਤੇ ਇਹਨਾਂ ਦੇ ਐਮਐਲਏ ਨੇ ਜਿਹੜੇ 3 ਸਾਲਾਂ ਤੋਂ ਨਾਕਾਮੀਆਂ ਹੀ ਕੱਟੀਆਂ, ਲੋਕਾਂ ਤੋਂ ਬਦਦੁਆਈਂ ਲਿਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅਤੇ ਕਿਸਾਨਾਂ ਦਾ ਕਿੰਨਾ ਕੁ ਸਾਥ ਦਿੱਤਾ ਇਹ ਵੀ ਕਿਸਾਨਾਂ ਨੇ ਹੁਣ ਦੇਖ ਲਿਆ। ਅਤੇ ਵਿਧਾਨ ਸਭਾ ਚੋਣਾਂ ਸਮੇਂ ਜਦੋਂ ਇਹ ਵੋਟਾਂ ਦੌਰਾਨ ਜਾਣਗੇ ਪਿੰਡਾਂ ਦੇ ਵਿੱਚ ਤਾਂ ਇਹਨਾਂ ਦਾ ਕਿਹੋ ਜਿਹਾ ਸਵਾਗਤ ਹੋਊਗਾ, ਉਹ ਆਉਣ ਵਾਲਾ ਸਮਾਂ ਦੱਸ ਹੀ ਦੇਊਗਾ, ਲੋਕਾਂ ਦੱਸ ਹੀ ਦੇਣਗੇ ਕਿਵੇਂ ਇਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕਰਦੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਐਮਐਲਏ। ਖੁਦ ਭਗਵੰਤ ਮਾਨ ਜੇ ਵੋਟਾਂ ਲੈਣ ਜਾਊਗਾ ਕਿਸਾਨਾਂ ਕੋਲੇ ਤਾਂ ਉਹ ਤਕੜਾ ਜਵਾਬ ਦੇ ਕੇ ਉਹਨੂੰ ਤੋਰਨਗੇ।